Stock market.
सोने का अंडा देने वाली मुर्गी है ये चार shares. Number one, Akash Exploration Services Limited. Number two, Music Broadcast Limited. Number three.
Loan लेके STOCK MARKET में आना का मतलब ये है कि मैं जहर खा के भी पंखे पे लटक रहा हूँ।
ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ SHARE MARKET ਦੇ ਬਾਰੇ ਵੀ ਕਿੱਦਾਂ SHARE MARKET ਜਾਂ ਉਹਨਾਂ ਦੇ ਏਜੰਟ ਆਪਣੇ ਯੂਥ ਨੂੰ ਟਾਰਗੇਟ ਕਰ ਰਹੇ ਨੇ। ਬਹੁਤ ਵੱਡੇ ਲੈਵਲ ਦੇ ਉੱਤੇ ਟਾਰਗੇਟ ਹੋ ਰਹੇ ਨੇ। ਸੋਲਾਂ ਤੋਂ ਲੈ ਕੇ ਪੱਚੀ ਸਾਲ ਦੀ ਉਮਰ ਤੱਕ ਯੂਥ ਪੂਰਾ ਟਾਰਗੇਟ ਹੋ ਰਿਹਾ SHARE MARKET ਦੇ ਉੱਪਰ। ਉਸ ਤੋਂ ਬਾਅਦ ਪੜ੍ਹਾਈ ਲਿਖਾਈ ਵੱਧ ਜਾਂਦੀ ਆ, ਸੂਝਵਾਨ ਹੋ ਜਾਂਦੇ ਨੇ ਬੱਚੇ, ਤਾਂ ਉਹਨਾਂ ਦਾ ਥੋੜ੍ਹਾ ਜਿਹਾ ਬਚਾਅ ਵੀ ਹੁੰਦਾ, ਪਰ ਪੈਂਤੀ ਸਾਲ ਤੱਕ ਪੂਰਾ ਦਾ ਪੂਰਾ ਜਿਹੜਾ ਯੂਥ ਆ ਅੱਜ ਕੱਲ੍ਹ SHARE MARKET ਦੇ ਵਿੱਚੋਂ ਪੈਸੇ ਕਮਾਉਣਾ ਚਾਹੁੰਦਾ। ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਸਮਾਰਟਫੋਨ ਨਹੀਂ ਸੀਗੇ, ਉਹਦੇ ਕਰਕੇ ਜਿਹੜਾ ਵਾ SHARE MARKET ਦੇ ਵਿੱਚ ਲੋਕਾਂ ਦਾ ਇੰਟਰਸਟ ਘੱਟ ਸੀਗਾ। ਅਤੇ ਅੱਜ ਦੇ ਸਮੇਂ ਦੇ ਵਿੱਚ ਹਰੇਕ ਬੱਚੇ ਕੋਲੇ ਸਮਾਰਟਫੋਨ ਆ, ਸੋਲਾਂ ਸਾਲ ਦੇ ਹਰੇਕ ਬੱਚੇ ਦੇ ਕੋਲੇ ਸਮਾਰਟਫੋਨ ਹੈਗੇ ਨੇ ਅਤੇ ਉਹ ਇੰਸਟਾਗ੍ਰਾਮ, ਯੂਟਿਊਬ, ਫੇਸਬੁੱਕ ਸਾਰੀ ਜਗ੍ਹਾ ਦੇ ਉੱਪਰ SHARE MARKET ਦੇ ਟਰੈਂਡ ਬਾਰੇ ਦੇਖਦੇ ਨੇ ਅਤੇ ਉੱਥੋਂ ਉਹ ਆਕਰਸ਼ਿਤ ਹੁੰਦੇ ਨੇ, ਜਿਹਦੇ ਕਰਕੇ ਉਹਨਾਂ ਦੇ ਦਿਮਾਗ ਦੇ ਵਿੱਚ ਇੱਕ ਸਭ ਤੋਂ ਪਹਿਲਾਂ ਕੀੜਾ ਜਾਗਦਾ SHARE MARKET ਦਾ। ਸੋ ਅੱਜ ਦੀ ਸਾਰੀ ਵੀਡੀਓ ਇਸ ਆਧਾਰ 'ਤੇ ਬਣੂਗੀ ਅਤੇ ਅਗਰ ਵੀਡੀਓ ਵਧੀਆ ਲੱਗੂਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਗੱਲ ਕਰਦੇ ਹਾਂ ਆਪਾਂ SHARE MARKET ਦੀ। ਦੋ ਤਿੰਨ ਸਵਾਲ ਨੇ, ਕੀ SHARE MARKET ਦੇ ਵਿੱਚੋਂ ਆਪਾਂ ਸੱਚੀ ਪੈਸੇ ਕਮਾਉਂਦੇ ਹਾਂ? ਕੀ SHARE MARKET ਦੇ ਵਿੱਚ ਜੋ ਲੋਕਾਂ ਦੁਆਰਾ ਦਿਖਾਇਆ ਜਾਂਦਾ ਸੋਸ਼ਲ ਮੀਡੀਆ ਦੇ ਉੱਪਰ, ਕੀ ਉਹ ਗੱਲਾਂ ਸੱਚ ਨੇ? ਕੀ ਰਾਤੋਂ ਰਾਤ ਅਮੀਰ ਹੋਣ ਦੀ ਕਹਾਣੀ ਬਿਲਕੁਲ ਸੱਚ ਹੈ SHARE MARKET ਦੇ ਵਿੱਚ? ਕੀ ਆਪਣਾ ਯੂਥ ਬਿਨਾਂ ਮਿਹਨਤ ਕਰੇ, ਬਿਨਾਂ ਕਿਸੇ ਜਾਣਕਾਰੀ ਲਿੱਤੇ SHARE MARKET ਦੇ ਵਿੱਚੋਂ ਪੈਸੇ ਕਮਾ ਸਕਦਾ? ਅੱਜ ਦੇ ਸਾਰੇ ਸਵਾਲ ਇਹ ਆਪਾਂ ਇਹਨਾਂ ਦਾ ਜਵਾਬ ਦੇਵਾਂਗੇ, ਇਸ ਵੀਡੀਓ ਦੇ ਮਾਧਿਅਮ ਰਾਹੀਂ ਦੇਵਾਂਗੇ। ਧਿਆਨ ਨਾਲ ਸੁਣਿਓ, ਬਣੇ ਰਹੋ ਵੀਡੀਓ ਦੇ ਵਿੱਚ, ਬਹੁਤ ਇੰਟਰਸਟਿੰਗ ਹੋਣ ਵਾਲੀ ਆ। ਜੋ ਗੱਲ ਕਰਦੇ ਹਾਂ SHARE MARKET ਦੇ ਉੱਪਰ। ਪਹਿਲਾਂ ਤਾਂ SHARE MARKET ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਡੀਮੈਟ ਅਕਾਊਂਟ ਖੁੱਲ੍ਹਦਾ। ਡੀਮੈਟ ਦੀ ਅਕਾਊਂਟ ਦੀ ਜਿਹੜੀ ਮਿਨੀਮਮ ਏਜ ਆ ਉਹ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਆ। ਜਦੋਂ ਅਠਾਰਾਂ ਸਾਲ ਦਾ ਬੱਚਾ ਹੋ ਜਾਂਦਾ ਤਾਂ ਉਹ ਡੀਮੈਟ ਅਕਾਊਂਟ ਖੋਲ੍ਹ ਕੇ SHARE MARKET ਦੇ ਵਿੱਚ ਐਂਟਰ ਕਰ ਲੈਂਦਾ ਅਤੇ ਘੱਟੋ ਘੱਟ ਜਿਹੜੀ ਰਾਸ਼ੀ ਆ ਇਨਵੈਸਟਮੈਂਟ ਦੀ ਉਹ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੀ ਆ। ਕਈ ਬੱਚੇ ਸੋਲਾਂ ਸਾਲ ਤੋਂ ਵੀ ਸ਼ੁਰੂ ਕਰਦੇ ਨੇ, ਉਹ ਮਾਂ ਪਿਓ ਦੇ ਨਾਮ 'ਤੇ ਅਕਾਊਂਟ ਖੋਲ੍ਹਦੇ ਨੇ, ਯਾਰਾਂ ਦੋਸਤਾਂ ਦੇ ਅਕਾਊਂਟ 'ਤੇ ਖੋਲ੍ਹ ਲੈਂਦੇ ਨੇ, ਉਹਨਾਂ ਦੇ ਨਾਮ 'ਤੇ trading ਕਰਨਾ ਸ਼ੁਰੂ ਕਰ ਦਿੰਦੇ ਨੇ। ਪਰ SHARE MARKET ਦੇ ਵਿੱਚ ਜਦੋਂ ਤੁਸੀਂ ਐਂਟਰ ਕਰਦੇ ਹੋ, ਉਹਦੇ ਉੱਤੇ ਲਿਖਿਆ ਹੁੰਦਾ ਵਾ ਵੀ ਸਾਰੇ ਸ਼ੇਅਰ ਨੇ, ਜਿੰਨੀ ਵੀ ਇਨਵੈਸਟਮੈਂਟ ਆ ਤੁਹਾਡੀ, ਤੁਸੀਂ ਪਰਸਨਲ ਜ਼ਿੰਮੇਵਾਰ ਹੋ, ਇਹ ਰਿਸਕ ਦੇ ਅੰਡਰ ਨੇ ਅਤੇ ਜਿੰਨੀ ਵੀ ਇਨਵੈਸਟਮੈਂਟ ਅਗਰ ਲੋਸ ਵੀ ਹੁੰਦਾ ਨਾ ਤਾਂ ਤੁਸੀਂ ਖੁਦ ਜ਼ਿੰਮੇਵਾਰ ਹੋ। ਸੋ ਇਹ ਲਿਖਿਆ ਹੁੰਦਾ, ਬਰੀਕ ਅੱਖਰਾਂ ਦੇ ਵਿੱਚ ਲਿਖਿਆ ਹੁੰਦਾ। ਸ਼ਾਇਦ ਜਿਹੜੇ ਏਜੰਟ ਨੇ ਤੁਹਾਨੂੰ ਦੱਸਦੇ ਨਹੀਂ, ਕਿਉਂਕਿ ਉਹਨਾਂ ਨੇ ਆਪਣੀ ਬਰੋਕਰੇਜ ਲੈਣੀ ਹੁੰਦੀ, ਆਪਣੇ ਟਾਰਗੇਟ ਪੂਰੇ ਕਰਨੇ ਹੁੰਦੇ ਨੇ। ਇਸੇ ਤਰ੍ਹਾਂ ਜਿਹੜਾ ਸੋਸ਼ਲ ਮੀਡੀਆ 'ਤੇ ਟਰੈਂਡ ਚੱਲਦਾ, ਫੇਸਬੁੱਕ, ਇੰਸਟਾਗ੍ਰਾਮ ਅਤੇ ਯੂਟਿਊਬ, ਉਹਦੇ ਉੱਤੇ ਵੀ ਲਿਖਿਆ ਹੁੰਦਾ ਵੀ ਅੱਜ ਹਜ਼ਾਰ ਰੁਪਇਆ ਇਨਵੈਸਟ ਕਰੋ ਅਤੇ ਤੁਸੀਂ ਥੋੜ੍ਹੇ ਦਿਨਾਂ ਦੇ ਵਿੱਚ ਲੱਖ ਰੁਪਇਆ ਕਮਾ ਲਓਗੇ, ਅੱਜ ਦੇ ਸਮੇਂ ਦੇ ਵਿੱਚ ਸੌ ਰੁਪਇਆ ਇਨਵੈਸਟ ਕਰੋ ਤਾਂ ਤੁਸੀਂ ਪੰਜਾਹ ਹਜ਼ਾਰ ਲੈ ਲਓਗੇ। ਸੋ ਇੱਦਾਂ ਦੀਆਂ ਨਿਊਜ਼, ਇੱਦਾਂ ਦੀਆਂ ਫਲੈਸ਼ ਜਿਹੜੀਆਂ ਨੇ, ਰੀਲਸ ਕਾਫੀ ਚੱਲਦੀਆਂ ਨੇ ਫੇਸਬੁੱਕ ਔਰ ਇੰਸਟਾਗ੍ਰਾਮ ਦੇ ਵਿੱਚ।
ਉਹਨਾਂ ਨੂੰ ਦੇਖ ਕੇ ਬੱਚੇ ਬਹੁਤ ਪ੍ਰਭਾਵਿਤ ਹੁੰਦੇ ਨੇ। ਉਹ ਬੱਚੇ ਸੋਚਦੇ ਨੇ ਕਿ ਵਾਕਈ ਹੀ ਸ਼ੇਅਰ ਮਾਰਕੀਟ ਦੇ ਵਿੱਚੋਂ ਆ ਜਿਹੜੇ ਅਸੀਂ ਰਾਤੋਂ ਰਾਤ ਪੈਸੇ ਕਮਾ ਲਾਂਗੇ। ਪਰ ਜਿਹੜੀਆਂ ਇਹ ਚੀਜ਼ਾਂ ਨੇ, ਇਹ ਸਾਰੀਆਂ ਫੇਕ ਨੇ। ਸ਼ੇਅਰ ਮਾਰਕੀਟ ਦੇ ਵਿੱਚੋਂ ਕਦੇ ਵੀ ਕੋਈ ਬੰਦਾ ਰਾਤੋਂ ਰਾਤ ਅਮੀਰ ਨਹੀਂ ਬਣਦਾ। ਪਹਿਲਾਂ ਤਾਂ ਸ਼ੇਅਰ ਮਾਰਕੀਟ ਦੇ ਵਿੱਚ ਇਨਵੈਸਟ ਕੌਣ ਕਰਦੇ ਨੇ, ਇਹ ਬਹੁਤ ਦੇਖਣਾ ਜ਼ਰੂਰੀ ਆ। ਸ਼ੇਅਰ ਮਾਰਕੀਟ ਗੇਮ ਕਿਹਨਾਂ ਦੇ ਲਈ ਆ? ਉਸ ਬੰਦੇ ਕੋਲ ਆਪਾਂ ਉਦਾਹਰਨ ਲੈਂਦੇ ਆ ਵੀ ਜਿਹੜੇ ਬੰਦੇ ਕੋਲ ਲੱਖ ਰੁਪਇਆ ਪਿਆ ਵਾ, ਉਹਦੇ ਵਿੱਚੋਂ ਹਜ਼ਾਰ ਰੁਪਇਆ ਲਾਉਣਾ ਚਾਹੁੰਦਾ ਵਾ, ਬਾਕੀ ਨੜਿਨਵੇਂ ਹਜ਼ਾਰ ਰੁਪਇਆ ਉਹ ਕੋਲੇ ਰੱਖਣਾ ਚਾਹੁੰਦਾ ਵਾ, ਤੇ ਉਹ ਹਜ਼ਾਰ ਰੁਪਇਆ ਲਗਾ ਕੇ ਭੁੱਲਣਾ ਚਾਹੁੰਦਾ ਵਾ ਵੀ ਮੈਂ ਇਹ ਪੈਸੇ ਲਗਾਤੇ ਨੇ ਤੇ ਇਹਦੇ ਉੱਤੇ ਹੌਲੀ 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 ਰਿਟਰਨ ਆਈ ਜਾਊਗੀ, ਆਈ ਜਾਊਗੀ, ਕੁਝ ਸਾਲਾਂ ਬਾਅਦ ਇਹ ਪੈਸਾ ਆਪਣੇ ਆਪ ਵੱਧ ਜਾਊਗਾ। ਪਹਿਲੀ ਤਾਂ ਸ਼ੇਅਰ ਮਾਰਕੀਟ ਗੇਮ ਆ ਉਹਨਾਂ ਲੋਕਾਂ ਲਈ ਆ ਜਿਹੜਾ ਆਪਣੀ ਪੂੰਜੀ ਦਾ ਇੱਕ ਪਰਸੈਂਟ ਜਾਂ ਦੋ ਪਰਸੈਂਟ ਜਾਂ ਪੰਜ ਪਰਸੈਂਟ ਹੀ ਇਨਵੈਸਟ ਕਰਦੇ ਨੇ। ਤੇ ਆਪਣੇ ਲੋਕ ਕੀ ਕਰਦੇ ਨੇ, ਇਹ ਵੀਡੀਓਜ਼ ਦੇਖ ਕੇ, ਇਹ ਰੀਲ ਦੇਖ ਕੇ ਆਪਣੀ ਜੇਬ ਦੇ ਵਿੱਚ ਆਪਣੇ ਘਰ ਦਾ ਖਰਚਾ ਪੂਰਾ ਨਹੀਂ ਚੱਲਦਾ, ਆਪਾਂ ਉਹਨਾਂ ਨੂੰ ਦੇਖ ਕੇ ਜੋ ਪੈਸਾ ਕਮਾਉਂਦੇ ਹਾਂ ਸਾਰਾ ਉਸ ਮਾਰਕੀਟ ਦੇ ਵਿੱਚ ਲਾ ਦਿੰਦੇ ਹਾਂ, ਤੇ ਜਦੋਂ ਸ਼ੇਅਰ ਪ੍ਰਾਈਸ ਡਿੱਗਦੇ ਨੇ ਤਾਂ ਆਪਾਂ ਉਸ ਸਮੇਂ ਘਬਰਾ ਕੇ ਉਹ ਪੈਸਾ ਆਪਣੇ ਆਪ ਹੀ ਲੋਸ ਬੁੱਕ ਕਰਕੇ ਬਾਹਰ ਨਿਕਲ ਜਾਂਦੇ ਹਾਂ ਤੇ ਆਪਾਂ ਘਾਟਾ ਖਾ ਲੈਂਦੇ ਹਾਂ। ਸੋ ਇਸ ਤਰ੍ਹਾਂ ਜਿਹੜਾ ਸ਼ੇਅਰ ਮਾਰਕੀਟ ਦਾ ਵਾ ਜਿਹੜਾ ਟ੍ਰੈਂਡ ਚੱਲਦਾ ਵਾ, ਤੇ ਲੋਕਾਂ ਨੂੰ ਜਾਣਕਾਰੀ ਨਹੀਂ ਹੈਗੀ ਵੀ ਇਹਦੇ ਵਿੱਚ ਕਿਵੇਂ ਐਂਟਰ ਕਰਨਾ ਵਾ, ਤੇ ਰੀਲਸ ਬਹੁਤ ਬਣਦੀਆਂ ਨੇ, ਆਪਾਂ ਉਹਨਾਂ ਰੀਲ ਦੇ ਆਧਾਰ ਦੇ ਉੱਤੇ ਹੀ ਪੈਸਾ ਆਪਣਾ ਜਿਹੜਾ ਵਾ ਡੁਬੋ ਕੇ ਬੈਠ ਜਾਂਦੇ ਹਾਂ। ਸੋ ਜਿਹੜੇ ਵੱਡੇ ਵੱਡੇ ਪਲੇਅਰ ਨੇ, ਜਿਹੜੇ ਵੱਡੇ ਵੱਡੇ ਸ਼ੇਅਰ ਮਾਰਕੀਟ ਦੇ ਦਿੱਗਜ ਨੇ ਜੋ ਇਨਵੈਸਟ ਕਰਦੇ ਨੇ, ਵਾਰਨ ਬਫੇਟ ਤੁਸੀਂ ਨਾਮ ਸੁਣਿਆ ਹੋਊਗਾ। ਵਾਰਨ ਬਫੇਟ ਆ ਜਿਹੜਾ ਅਮਰੀਕਾ ਦਾ ਇਨਵੈਸਟਰ ਆ, ਬਹੁਤ ਵੱਡਾ, ਚੁਰਾਨਵੇਂ ਸਾਲ ਦੀ ਉਮਰ ਹੋ ਚੁੱਕੀ ਆ ਅੱਜ ਦੀ ਡੇਟ ਦੇ ਵਿੱਚ। ਉਹਨਾਂ ਦੇ ਹਿਸਾਬ ਨਾਲ ਜਿਹੜੀ ਸ਼ੇਅਰ ਮਾਰਕੀਟ ਆ ਉਹ ਲੌਂਗ ਟਰਮ ਗੇਮ ਆ। ਉਹ ਕਹਿੰਦੇ ਅਜਿਹੀਆਂ ਕੰਪਨੀਆਂ ਲੱਭੋ ਜਿਹਦੇ ਸ਼ੇਅਰ ਅੰਡਰ ਵੈਲਿਊ ਹੋਣ ਤੇ ਤੁਸੀਂ ਉੱਥੇ ਪੈਸੇ ਲਾ ਕੇ ਘੱਟੋ ਘੱਟ ਦਸ ਸਾਲ ਦੇ ਲਈ ਭੁੱਲ ਜਾਓ, ਉਸ ਤੋਂ ਬਾਅਦ ਤੁਹਾਨੂੰ ਉਹ ਪੈਸਾ ਦੇਖਣ ਦੀ ਲੋੜ ਨਹੀਂ ਹੋਊਗੀ, ਉਹ ਆਪਣੇ ਆਪ ਤੁਹਾਨੂੰ ਰਿਟਰਨ ਦੇ ਕੇ ਜਾਊਗਾ। ਸੋ ਇਹੀ ਥਿਊਰੀ ਕਰਕੇ ਉਹਨਾਂ ਦੀ ਅੱਜ ਦੀ ਜਿਹੜੀ ਕੁੱਲ ਸੰਪਤੀ ਆ ਚੌਦਾਂ ਹਜ਼ਾਰ ਚਾਰ ਸੌ ਵੀਹ ਕਰੋੜ ਯੂ ਐਸ ਡੀ ਡਾਲਰ ਨੇ। ਸੋ ਇਸੇ ਵਜ੍ਹਾ ਕਰਕੇ ਜਿਹੜਾ ਵਾਰਨ ਬਫੇਟ ਆ ਉਹਨਾਂ ਦਾ ਵੱਡੇ ਵੱਡੇ ਅਮੀਰਾਂ ਦੇ ਵਿੱਚ ਨਾਮ ਆਉਂਦਾ, ਪਹਿਲੇ ਦਸ ਵਰਲਡ ਦੇ ਅਮੀਰਾਂ ਦੇ ਵਿੱਚ ਨਾਮ ਆਉਂਦਾ, ਇਹੀ ਕਾਰਨਾਂ ਕਰਕੇ ਆਉਂਦਾ। ਤੇ ਆਪਣੇ ਲੋਕ ਕੀ ਕਰਦੇ ਨੇ, ਜਿਹੜੇ ਤਾਂ ਪੜ੍ਹੇ ਲਿਖੇ ਨੇ ਉਹ ਵੀ ਬੇਵਕੂਫੀ ਕਰਦੇ ਨੇ, ਪਰ ਜਿਹੜੇ ਲੋਕ ਭੋਲੇ ਭਾਲੇ ਨੇ, ਜਿਨ੍ਹਾਂ ਨੂੰ ਪਤਾ ਵਾ ਵੀ ਆਪਾਂ ਪੈਸੇ ਨਹੀਂ ਕਮਾ ਸਕਦੇ ਸ਼ੇਅਰ ਮਾਰਕੀਟ ਦੇ ਵਿੱਚ, ਉਹ ਵੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਕਰਜ਼ੇ ਦਾ ਬੋਝ, ਕਿਸੇ ਨੂੰ ਪੈਸਾ ਦੇਣਾ ਜਾਂ ਇੱਕ ਮਨ ਦੇ ਵਿੱਚ ਲਾਲਚ ਆਉਂਦਾ ਵੀ ਸਾਡਾ ਪੈਸਾ ਵਾ ਰਾਤੋਂ ਰਾਤ ਦੁੱਗਣਾ ਹੋਊ। ਜ਼ਿਆਦਾਤਰ ਲੋਕ ਇਹੀ ਲੋਕ ਟਾਰਗੇਟ ਕਰਦੇ ਨੇ, ਜਿੰਨੇ ਵੀ ਬ੍ਰੋਕਰ ਨੇ ਜਾਂ ਏਜੰਟਸ ਨੇ, ਉਹਨਾਂ ਦਾ ਪੈਸਾ ਲਗਵਾ ਦਿੰਦੇ ਨੇ, ਆਪਣਾ ਟਾਰਗੇਟ ਪੂਰਾ ਕਰਦੇ ਨੇ ਤੇ ਉਸ ਤਰੀਕੇ ਦੇ ਨਾਲ ਉਹਨਾਂ ਦਾ ਪੈਸਾ ਵਾ ਜਿਹੜਾ ਖਤਮ ਹੋ ਜਾਂਦਾ। ਕਿਉਂਕਿ ਆਪਾਂ ਲੋਕ ਜ਼ਿਆਦਾ ਸਮੇਂ ਤੱਕ ਪੈਸਾ ਆਪਣਾ ਹੋਲਡ ਨਹੀਂ ਕਰ ਸਕਦੇ, ਆਪਾਂ ਉਸੇ ਪੈਸੇ ਦੇ ਵਿੱਚੋਂ ਹੀ ਸਾਰਾ ਕੁਝ ਕਰਨਾ ਹੁੰਦਾ, ਉਹ 'ਚੋਂ ਹੀ ਘਰ ਦੇ ਖਰਚੇ ਚਲਾਉਣੇ ਆ, ਉਹਦੇ ਵਿੱਚ ਹੀ ਬਿਮਾਰੀ ਦਾ ਖਰਚਾ ਦੇਣਾ। ਸੋ ਇਸ ਲਈ ਆਪਾਂ ਜ਼ਿਆਦਾਤਰ ਨਹੀਂ ਹੋਲਡ ਕਰ ਸਕਦੇ। ਪਹਿਲਾਂ ਤਾਂ ਇਹ ਸਮਝਣਾ ਜ਼ਰੂਰੀ ਆ ਵੀ ਸ਼ੇਅਰ ਮਾਰਕੀਟ ਉਹਨਾਂ ਲੋਕਾਂ ਦੀ ਗੇਮ ਆ ਜਿਨ੍ਹਾਂ ਕੋਲੇ ਪੈਸਾ ਹੈਗਾ ਤੇ ਉਹਨਾਂ ਨੇ ਸਿਰਫ ਇੱਕ ਜਾਂ ਦੋ ਜਾਂ ਪੰਜ ਪਰਸੈਂਟ ਤੱਕ ਪੈਸਾ ਇਨਵੈਸਟ ਕਰਨਾ ਵਾ। ਨੰਬਰ ਦੋ ਦੇ ਉੱਤੇ ਪੜ੍ਹਾਈ ਲਿਖਾਈ ਘੱਟ, ਕਈ ਬੱਚੇ ਬਾਰਾਂ ਪੜ੍ਹ ਕੇ ਸ਼ੇਅਰ ਮਾਰਕੀਟ ਦੇ ਵਿੱਚ ਐਂਟਰੀ ਕਰਦੇ ਨੇ। ਮੈਂ ਇਹ ਨਹੀਂ ਕਹਿੰਦਾ ਵੀ ਬਾਰਾਂ ਪੜ੍ਹਾਈਆਂ ਕਰਕੇ ਬੰਦਾ ਸ਼ੇਅਰ ਮਾਰਕੀਟ ਦੇ ਵਿੱਚ trading ਨਹੀਂ ਕਰ ਸਕਦਾ, ਹੋ ਸਕਦਾ ਉਹਨਾਂ ਦਾ ਦਿਮਾਗ ਬਹੁਤ ਹੋਵੇ, ਪੈਸੇ ਵਧੀਆ ਕਮਾਉਂਦੇ ਵੀ ਹੋਣ, ਕੁਝ ਬੰਦੇ ਹੋਣਗੇ ਵੀ, ਪਰ ਜਿਹੜਾ ਮੇਨ ਕਾਰਨ ਆ ਘੱਟ ਪੜ੍ਹਾਈ ਦਾ, ਆਪਾਂ ਨੂੰ ਟੇਬਲ ਦੇਖਣੇ ਨਹੀਂ ਆਉਂਦੇ, ਇਹਦੇ ਟੈਕਨੀਕਲ ਐਨਾਲਿਸਿਸ ਕਰਨੇ ਹੁੰਦੇ ਨੇ, ਉਹ ਨਹੀਂ ਆਉਂਦੇ। ਆਪਾਂ ਬ੍ਰੋਕਰ ਦੇ ਸਹਾਰੇ ਕੰਮ ਕਰਦੇ ਹਾਂ। ਜਦੋਂ ਬ੍ਰੋਕਰ ਕੋਈ ਵੀ ਗਲਤ ਸੌਦਾ ਤੁਹਾਨੂੰ ਦਵਾਉਂਦਾ ਤਾਂ ਉੱਥੇ ਵੀ ਆਪਾਂ ਘਾਟਾ ਖਾ ਲੈਂਦੇ ਹਾਂ। ਤੇ ਇਸ ਵਜ੍ਹਾ ਕਰਕੇ ਵੀ ਜਿਹੜੇ ਆਪਾਂ ਸ਼ੇਅਰ ਮਾਰਕੀਟ ਵਿੱਚ ਪੈਸਾ ਲਾਉਣਾ ਸੇਫ ਨਹੀਂ ਹੈਗਾ, ਬਿਨਾਂ ਸੋਚੇ ਸਮਝੇ ਪੈਸਾ ਇਨਵੈਸਟ ਨਹੀਂ ਕਰ ਸਕਦੇ ਆਪਾਂ। ਹੁਣ ਜਿਹੜਾ ਫੇਸਬੁੱਕ ਆ ਜਾਂ YouTube ਆ, ਉਹ ਕਿੱਦਾਂ ਛੋਟੇ ਬੱਚਿਆਂ ਨੂੰ ਜਾਂ ਸੋਲਾਂ ਸਾਲ ਦੀ ਉਮਰ ਨੂੰ ਟਾਰਗੇਟ ਕਰਦਾ? ਟਾਰਗੇਟ ਕਰਨ ਦਾ ਤਰੀਕਾ ਇਹ ਆ ਵੀ ਉਹ ਇੰਨੇ ਤੁਹਾਨੂੰ ਵੀਡੀਓਜ਼ ਦਿਖਾ ਰਹੇ ਨੇ, ਇੰਨੇ ਤੁਹਾਨੂੰ ਲਾਲਚ ਦੇ ਰਹੇ ਨੇ, ਹਰ ਦੋ ਤਿੰਨ ਮਿੰਟ ਬਾਅਦ ਕੋਈ ਨਾ ਕੋਈ ਪੰਜਾਬ ਦੇ ਵਿੱਚੋਂ, ਕੋਈ ਨਾ ਕੋਈ ਪੂਰੇ ਭਾਰਤ ਦੇ ਵਿੱਚੋਂ ਕੋਈ ਨਾ ਕੋਈ ਤੁਹਾਨੂੰ ਦੱਸ ਰਿਹਾ ਹੁੰਦਾ ਵੀ ਸ਼ੇਅਰ ਮਾਰਕੀਟ ਦੇ ਵਿੱਚ ਇੰਨਾ ਪੈਸਾ ਲਗਾਓ, ਅਸੀਂ ਇੰਨੇ ਅਮੀਰ ਹੋ ਗਏ, ਇੰਨੀ ਰਿਟਰਨ ਹੋ ਗਈ, ਦੋ ਸੌ ਪਰਸੈਂਟ ਰਿਟਰਨ ਹੋ ਗਈ, ਪੰਜ ਸੌ ਪਰਸੈਂਟ ਰਿਟਰਨ ਹੋ ਗਈ। ਛੋਟੇ ਛੋਟੇ ਸਟਾਕ ਚੱਕ ਕੇ ਤੁਹਾਨੂੰ ਦਿਖਾਉਂਦੇ ਨੇ ਤੇ ਤੁਹਾਨੂੰ ਬੜਾ ਮਤਲਬ ਵਧੀਆ ਪਿੱਚ ਕਰਦੇ ਨੇ। ਉਹਨੂੰ ਦੇਖ ਕੇ ਤੁਸੀਂ ਕੀ ਹੁੰਦੇ ਹੋ? ਖੁਸ਼ ਹੁੰਦੇ ਹੋ ਤੇ ਤੁਹਾਡੇ ਮਨ 'ਚ ਲਾਲਚ ਹੁੰਦਾ ਤੇ ਤੁਸੀਂ ਵੀ ਆਪਣੇ ਜਿਹੜੇ ਪੈਸੇ ਹੁੰਦੇ ਨੇ ਥੋੜ੍ਹੇ ਬਹੁਤ ਚੱਕ ਕੇ ਸ਼ੇਅਰ ਮਾਰਕੀਟ 'ਚ ਲਾ ਲੈਂਦੇ ਹੋ ਤੇ ਤੁਸੀਂ ਵੀ ਸੋਚਣ ਲੱਗ ਜਾਂਦੇ ਹੋ ਵੀ ਮੈਨੂੰ ਕੱਲ੍ਹ ਨੂੰ ਇੰਨੇ ਹੋ ਜਾਣਗੇ ਜਾਂ ਮਹੀਨੇ ਬਾਅਦ ਮੇਰੇ ਦੁੱਗਣੇ ਤਿੱਗਣੇ ਹੋ ਜਾਣਗੇ, ਸੌ ਗੁਣਾ ਹੋ ਜੂ, ਪੰਜ ਸੌ ਗੁਣਾ ਹੋ ਜੂ। ਇੱਦਾਂ ਨਹੀਂ ਹੁੰਦਾ। ਉਸੇ ਕਰਕੇ ਵੀ ਆਪਾਂ ਮਾਰ ਖਾਂਦੇ ਹਾਂ, ਸ਼ੇਅਰ ਮਾਰਕੀਟ ਦੇ ਵਿੱਚੋਂ ਪੈਸਾ ਨਹੀਂ ਕਮਾ ਪਾਉਂਦੇ। ਜਿਹੜੀ ਸ਼ੇਅਰ ਮਾਰਕੀਟ ਦੀ ਗੇਮ ਆ, ਉਹ ਸ਼ੇਅਰ ਮਾਰਕੀਟ ਹੈਗੀ ਆ ਲੰਬੇ ਸਮੇਂ ਦੀ ਗੇਮ ਆ, ਲੰਬੀ ਅਵਧੀ ਦੀ ਗੇਮ ਆ। ਜਦੋਂ ਵੀ ਤੁਸੀਂ ਕੋਈ ਸ਼ੇਅਰ ਲੈਣਾ, ਪਹਿਲਾਂ ਤਾਂ ਕੰਪਨੀ ਦੀ ਬੈਕਗਰਾਉਂਡ ਬਹੁਤ ਚੈੱਕ ਕਰਨੀ ਜ਼ਰੂਰੀ ਹੁੰਦੀ ਆ। ਆਪਾਂ ਲੋਕਾਂ ਦੇ ਬਹਿਕਾਵੇ 'ਚ ਜਾ ਕੇ ਸ਼ੇਅਰ ਲੈ ਲੈਂਦੇ ਆ ਜਾਂ ਆਪਾਂ ਕਿਸੇ ਨੂੰ ਦੇਖ ਕੇ ਉਹਦੇ ਮਗਰ ਤੁਰ ਪੈਂਦੇ ਹਾਂ, ਇੱਦਾਂ ਨਹੀਂ ਹੁੰਦਾ। ਪਹਿਲਾਂ ਆਪਣੇ ਆਪ ਨੂੰ ਸਮਝਣਾ ਤੇ ਆਪਣੇ ਆਪ ਨੂੰ ਸਮਝਾਉਣਾ ਬਹੁਤ ਜ਼ਰੂਰੀ ਆ ਸ਼ੇਅਰ ਮਾਰਕੀਟ ਦੇ ਵਿੱਚ, ਨਹੀਂ ਤਾਂ ਆਪਾਂ ਬਹੁਤ ਘਾਟਾ ਖਾਵਾਂਗੇ, ਕਿਉਂਕਿ ਕਈ ਕੰਪਨੀਆਂ ਇੱਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਸ਼ੇਅਰ ਦਾ ਪ੍ਰਾਈਸ ਘੱਟ ਹੁੰਦਾ ਪਰ ਕੰਪਨੀ ਬਹੁਤ ਮਿਹਨਤ ਕਰ ਰਹੀ ਹੁੰਦੀ ਆ, ਲਗਾਤਾਰ ਉਹ ਗਰੋ ਕਰ ਰਹੀ ਹੁੰਦੀ ਆ ਤੇ ਆਪਾਂ ਨੂੰ ਉਹਦੇ ਨਾਲ ਰਿਲੇਟਡ ਜਿਹੜੇ ਸ਼ੇਅਰ ਨੇ ਖਰੀਦਣੇ ਚਾਹੀਦੇ ਨੇ ਤਾਂ ਕਿ ਆਪਾਂ ਨੂੰ ਤਰੱਕੀ ਮਿਲੇ। ਉਹ ਵੀ ਸ਼ੇਅਰ ਰਾਤੋਂ ਰਾਤ ਤੁਹਾਨੂੰ ਪੈਸਾ ਨਹੀਂ ਦਿੰਦੇ, ਉਹਨਾਂ ਸ਼ੇਅਰਾਂ ਨੂੰ ਵੀ ਕੁਝ ਸਾਲਾਂ ਦੇ ਲਈ ਰੱਖਣਾ ਪੈਂਦਾ ਵਾ। ਇੱਕ ਹੋਰ ਜਿਹੜੀਆਂ ਰੀਲਸ ਚੱਲਦੀਆਂ ਨੇ ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਦੇ ਉੱਪਰ, ਉਹ ਚੱਲਦੀਆਂ ਨੇ ਇੰਟਰਾਡੇ trading. ShareMarket ਦੋ ਤਰ੍ਹਾਂ ਦੀ trading ਆ, ਡਿਲੀਵਰੀ ਬੇਸ ਤੇ ਇੰਟਰਾਡੇ। ਇੰਟਰਾਡੇ ਮਤਲਬ ਆ ਵੀ ਤੁਸੀਂ ਰੋਜ਼ ਦੇ ਸੌਦੇ ਖਰੀਦਣੇ ਨੇ ਤੇ ਰੋਜ਼ ਹੀ ਵੇਚਣੇ ਨੇ, ਰੋਜ਼ ਵੇਚ ਕੇ ਤੁਸੀਂ ਪ੍ਰੋਫਿਟ ਜਾਂ ਲਾਸ ਬੁੱਕ ਕਰਨਾ। ਕੁਝ ਸਕਿੰਟਾਂ ਦੀ ਗੇਮ ਆ, ਉਹਦੇ ਵਿੱਚ ਜਿਨ੍ਹਾਂ ਦੇ ਕੋਲੇ ਕਰੋੜਾਂ ਰੁਪਈਆ ਹੁੰਦਾ ਬੈਕ ਐਂਡ ਤੇ, ਉਹੀ ਪਲੇਅਰ ਖੇਡਦੇ ਨੇ। ਆਪਾਂ ਸੌ, ਪੰਜ ਸੌ, ਦੋ ਸੌ, ਹਜ਼ਾਰ, ਲੱਖ ਰੁਪਈਆ ਲੈ ਕੇ ਇੰਟਰਾਡੇ ਕਰਨ ਲੱਗ ਜਾਂਦੇ ਹਾਂ ਤੇ ਆਪਾਂ ਘਾਟਾ ਹੀ ਖਾਂਦੇ ਹਾਂ, ਕਿਉਂਕਿ ਇੰਟਰਾਡੇ ਦੇ ਵਿੱਚ ਕਦੇ ਵੀ ਓਨੀ ਰਿਟਰਨ ਨਹੀਂ ਆਉਂਦੀ ਜਿੰਨੀ ਆਪਾਂ ਸੋਚੀ ਬੈਠੇ ਹਾਂ। ਤੁਹਾਨੂੰ ਲਾਲਚ ਦਿੱਤਾ ਜਾਂਦਾ YouTube ਰਾਹੀਂ, ਫੇਸਬੁੱਕ ਰਾਹੀਂ, ਇੰਸਟਾਗ੍ਰਾਮ ਰਾਹੀਂ, ਆਪਾਂ ਉਸ ਲਾਲਚ ਦੇ ਵਿੱਚ ਆ ਕੇ ਆਪਣੇ ਪੈਸੇ ਡੁਬੋ ਬੈਠਦੇ ਹਾਂ। ਹਾਂ, ਅਗਰ ਉਹੀ ਬੰਦਾ ਤੁਹਾਨੂੰ ਜੋ ਤੁਹਾਡਾ ਬ੍ਰੋਕਰ ਆ ਗਾਈਡ ਕਰੇ ਵੀ ਡਿਲੀਵਰੀ ਬੇਸ, ਮਤਲਬ ਡਿਲੀਵਰੀ ਦਾ ਮਤਲਬ ਵੀ ਤੁਸੀਂ ਲੰਬੇ ਸਮੇਂ ਦੇ ਲਈ ਸ਼ੇਅਰ ਹੋਲਡ ਕਰ ਸਕਦੇ ਹੋ, ਕੱਲ੍ਹ ਨੂੰ ਸ਼ੇਅਰ ਦਾ ਪ੍ਰਾਈਸ ਗਿਰਦਾ ਵੀ ਆ ਤਾਂ ਤੁਹਾਡੇ ਪੈਸੇ ਤੁਹਾਡੇ ਕੋਲ ਹੈਗੇ ਨੇ, ਤੁਹਾਡੀ ਮਰਜ਼ੀ ਆ ਤੁਸੀਂ ਉਹਨੂੰ ਵੇਚੋ ਨਾ ਵੇਚੋ, ਤੁਸੀਂ ਹੋਲਡ ਕਰੋ, ਜਦ ਤੱਕ ਰੇਟ ਨਹੀਂ ਵੱਧਦਾ ਉਦੋਂ ਤੱਕ ਤੁਸੀਂ ਆਪਣੇ ਸ਼ੇਅਰਾਂ ਨੂੰ ਰੱਖ ਸਕਦੇ ਹੋ, ਜਦੋਂ ਰੇਟ ਵੱਧ ਜੂਗਾ ਤੇ ਤੁਸੀਂ ਵੇਚ ਸਕਦੇ ਹੋ। ਆਪਾਂ ਐਗਜ਼ਾਮਪਲ ਲੈਂਦੇ ਹਾਂ, ਐਗਜ਼ਾਮਪਲ ਦੇ ਪੇਟੀਐਮ ਸ਼ੇਅਰ ਚੱਕਦੇ ਹਾਂ। ਪੇਟੀਐਮ ਦਾ ਆਈ ਪੀ ਓ ਲਾਂਚ ਹੋਇਆ, ਬੜਾ ਘੱਟ ਪ੍ਰਾਈਸ ਤੇ ਲਿਸਟਿੰਗ ਹੋਇਆ, ਲੋਕਾਂ ਨੂੰ ਘਾਟਾ ਪਿਆ, ਲੋਕਾਂ ਨੇ ਹੋਲਡ ਕੀਤਾ, ਪੰਜਾਹ ਪਰਸੈਂਟ ਕਵਰ ਕਰ ਗਿਆ, ਹਜ਼ਾਰ ਰੁਪਏ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ, ਫਿਰ ਕੰਪਲਾਈਂਸ ਇਸ਼ੂ ਆਏ ਇੰਡੀਆ ਦੇ ਵਿੱਚ, ਫਿਰ ਜਿਹੜਾ ਸਟਾਕ ਆ ਦੋ ਸੌ ਅੱਸੀ ਤੱਕ ਆ ਗਿਆ। ਦੋ ਸੌ ਅੱਸੀ ਤੋਂ ਫੇਰ ਕਰਦਾ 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 ਅੱਜ ਦੀ ਡੇਟ ਦੇ ਵਿੱਚ ਛੇ ਸੌ ਕੁਛ ਰੁਪਏ ਦੇ ਉੱਪਰ ਟਰੇਡ ਕਰ ਰਿਹਾ। ਮਤਲਬ SHARE MARKET ਉੱਪਰ ਥੱਲੇ ਦੀ ਗੇਮ ਆ, ਤੇ ਜਿਹੜੇ ਲੋਕਾਂ ਨੇ ਸ਼ੇਅਰ ਉਸ ਸ਼ੇਅਰ ਨੂੰ ਬਚਾ ਕੇ ਰੱਖਿਆ, ਹਲੇ ਤੱਕ ਵੇਚਿਆ ਨਹੀਂ, ਉਹਨਾਂ ਨੇ ਆਪਣਾ ਜਿਹੜਾ ਲੋਸ ਆ ਲਗਭਗ ਪੰਜਾਹ ਪਰਸੈਂਟ ਕਵਰ ਕਰ ਲਿਆ। ਸੋ ਇਦਾਂ ਦੀ SHARE MARKET ਦੀ ਗੇਮ ਆ। ਸੋ ਆਪਾਂ ਕੀ ਕਰਦੇ ਆ, ਜਦੋਂ ਥੱਲੇ ਗਿਰ ਜਾਂਦੀ ਹੈ SHARE MARKET, ਆਪਾਂ ਇੱਕਦਮ ਸਾਰਾ ਪੈਸਾ ਕੱਢ ਲੈਂਦੇ ਹਾਂ ਤੇ ਆਪਣੇ ਆਪ ਨੂੰ ਲੋਸ ਦੇ ਵਿੱਚ ਪਾ ਕੇ, ਲੋਸ ਬੁੱਕ ਕਰਕੇ ਸਿਰ ਫੜ ਕੇ ਬੈਠ ਜਾਂਦੇ ਹਾਂ ਵੀ ਸਾਡੇ ਨਾਲ ਕੀ ਵਾਪਰਿਆ। ਹੁਣ ਸਵਾਲ ਪੈਦਾ ਹੁੰਦਾ, SHARE MARKET ਕਿੰਨਾ ਲੋਕਾਂ ਦੇ ਲਈ ਬਣੀ ਹੋਈ ਆ? SHARE MARKET ਦੇ ਵਿੱਚ ਇਹ ਨਹੀਂ ਵੀ ਆਮ ਲੋਕ ਨਹੀਂ ਇਨਵੈਸਟ ਕਰ ਸਕਦੇ, ਪੂਰੇ ਦਾ ਪੂਰਾ ਆਵਾਮ ਆ ਇਨਵੈਸਟਮੈਂਟ ਕਰ ਸਕਦਾ ਵਾ। ਪਰ ਮੇਰੇ ਹਿਸਾਬ ਨਾਲ SHARE MARKET ਸਿਰਫ ਉਸ ਬੰਦੇ ਲਈ ਆ ਜਿਹਨੂੰ ਇਹਦੇ ਬਾਰੇ ਪੂਰੀ ਨੌਲੇਜ ਆ, ਕੰਪਨੀਆਂ ਬਾਰੇ ਪੜ੍ਹਨਾ ਆਉਂਦਾ, ਪਤਾ ਚੱਲਦਾ ਉਹਨਾਂ ਨੂੰ ਕੰਪਨੀ ਕਿਹੜੀ ਕਿੰਨੇ ਘਾਟੇ 'ਚ ਚੱਲ ਰਹੀ ਆ, ਕਿੰਨਾ ਡਿਵੀਡੈਂਡ ਦੇ ਰਹੀ ਆ, ਜਾਂ ਉਹਦੀ ਸਾਲ ਦਰ ਸਾਲ ਕਿੰਨੀ ਤਰੱਕੀ ਹੋ ਰਹੀ ਆ, ਕਿੰਨੇ ਲੋਕਾਂ ਕੋਲ ਸ਼ੇਅਰ ਉਹਦੇ ਪਏ ਨੇ, ਕੀ ਲੋਕ ਸ਼ੇਅਰ ਲੈ ਕੇ ਜਦੀ ਵੇਚ ਕੇ ਬਾਹਰ ਤਾਂ ਨਹੀਂ ਆਉਂਦੇ, ਕਿੰਨੇ ਬਾਹਰਲੇ ਲੋਕਾਂ ਨੇ ਇਨਵੈਸਟ ਕੀਤੇ ਹੋਏ ਨੇ, ਕਿੰਨੇ ਆਪਣੇ ਲੋਕਲ ਬੰਦਿਆਂ ਨੇ ਜਿਹੜੇ ਵੱਡੇ ਵੱਡੇ ਪਲੇਅਰ ਨੇ ਉਹਨਾਂ ਨੇ ਪੈਸੇ ਇਨਵੈਸਟ ਕੀਤੇ ਹੋਏ ਨੇ। ਇਹ ਸਾਰੀਆਂ ਚੀਜ਼ਾਂ ਦੇਖ ਕੇ ਹੀ SHARE MARKET ਦੇ ਵਿੱਚ ਐਂਟਰ ਕੀਤਾ ਜਾਂਦਾ ਜਾਂ ਸ਼ੇਅਰ ਖਰੀਦਿਆ ਜਾਂਦਾ। ਸੋ ਜਿਹੜੇ ਲੋਕਾਂ ਨੂੰ ਇਹ ਚੀਜ਼ ਆਉਂਦੀ ਆ, ਉਹ ਇਹ ਕਰ ਸਕਦੇ ਨੇ। ਜਿਹੜੇ ਬੱਚੇ ਨੇ, ਜਿਹੜੇ ਯੂਥ ਨੇ, ਜਿਹੜੇ ਰੀਲਾਂ ਤੋਂ ਇੰਪ੍ਰੈਸ ਹੋ ਕੇ ਆਪਣੇ ਪੈਸੇ ਨੂੰ ਇਨਵੈਸਟ ਕਰਦੇ ਨੇ ਤੇ ਕਹਿੰਦੇ ਨੇ ਰਾਤੋਂ ਰਾਤ ਅਸੀਂ ਅਮੀਰ ਹੋ ਜਾਂਗੇ, ਡਬਲ ਹੋ ਜਾਂਗੇ, ਉਹ ਸਿਰਫ ਇੱਕ ਤੁਹਾਡੇ ਲਈ ਸਕੈਮ ਆ, ਤੁਹਾਡੇ ਲਈ ਇੱਕ ਸੁਪਨਾ ਦਿਖਾਇਆ ਜਾਂਦਾ। ਉਸ ਸੁਪਨੇ ਦੇ ਵਿੱਚ ਤੁਸੀਂ ਆਉਂਦੇ ਹੋ, ਉਸ ਟਰੈਪ 'ਚ ਫਸਦੇ ਹੋ ਤੇ ਤੁਸੀਂ ਆਪਣਾ ਨੁਕਸਾਨ ਕਰਾਉਂਦੇ ਹੋ। ਸੋ ਇਹ ਜਿਹੜਾ ਨੁਕਸਾਨ ਆ ਉਹ ਤੁਹਾਡਾ ਨਹੀਂ ਹੁੰਦਾ, ਤੁਹਾਡੇ ਮਾਤਾ ਪਿਤਾ ਦਾ ਹੁੰਦਾ, ਕਿਉਂਕਿ ਇੱਕ ਏਜ ਇਹ ਹੁੰਦੀ ਆ ਤੁਸੀਂ ਪੈਸੇ ਨਹੀਂ ਕਮਾ ਰਹੇ ਹੁੰਦੇ, ਤੁਹਾਡੇ ਮਾਂ ਪਿਓ ਪੇਰੈਂਟਸ ਪੈਸੇ ਕਮਾ ਰਹੇ ਹੁੰਦੇ ਨੇ। ਆਪਾਂ ਉਹਨਾਂ ਤੋਂ ਬਿਨਾਂ ਪੁੱਛੇ ਇਸ ਮਾਰਕੀਟ ਦੇ ਵਿੱਚ ਇਨਵੈਸਟ ਕਰਦੇ ਹਾਂ ਤੇ ਆਪਾਂ ਨੂੰ ਓਨੀ ਸਮਝਦਾਰੀ ਨਹੀਂ ਹੁੰਦੀ ਕਿ ਆਪਾਂ ਨੁਕਸਾਨ ਕਰਾਉਂਦੇ ਹਾਂ। ਹਾਂ, ਜਿਹੜੇ ਇੰਸਟਾਗ੍ਰਾਮ ਦੇ ਉੱਪਰ ਇੰਨੇ ਇੰਨੇ ਵੱਡਾ ਵੱਡਾ ਬਿਆਨ ਦਿੰਦੇ ਨੇ, ਇੰਨੇ ਇੰਨੇ ਪ੍ਰਵਚਨ ਛੱਡਦੇ ਨੇ ਵੀ ਰਾਤੋਂ ਰਾਤ ਅਮੀਰ ਹੋ ਜਾਂਗੇ, ਪੈਨੀ ਸਟਾਕ ਖਰੀਦ ਲਓ, ਮੈਨੂੰ ਇੰਨੀ ਰਿਟਰਨ ਮਿਲ ਗਈ, ਤੁਹਾਨੂੰ ਵੱਡੀਆਂ ਵੱਡੀਆਂ ਫੋਟੋਜ਼ ਦਿਖਾਉਂਦੇ ਨੇ, ਤੁਹਾਨੂੰ ਲਿਖਿਆ ਹੁੰਦਾ ਸੌ ਪਰਸੈਂਟ ਰਿਟਰਨ, ਪੰਜ ਸੌ ਪਰਸੈਂਟ, ਉਹ ਸਾਰਾ ਕੁਛ ਹੈਗਾ ਫੇਕ। ਉਹ ਸਿਰਫ ਤੁਹਾਨੂੰ ਦਿਖਾਉਣ ਦੇ ਲਈ ਤੇ ਤੁਹਾਡੇ ਮਨ ਦੇ ਵਿੱਚ ਲਾਲਚ ਪੈਦਾ ਕਰਨ ਦੇ ਲਈ ਹੀ ਲੋਕ ਕਰਦੇ ਨੇ। ਪਲੱਸ ਉਹਨਾਂ ਦਾ ਫਾਇਦਾ ਵਾ ਵੀ ਜਿੰਨੇ ਲੋਕ ਉਹਨਾਂ ਨੂੰ ਵੱਧ ਤੋਂ ਵੱਧ ਦੇਖਣਗੇ, ਓਨੀ ਹੀ ਉਹਨਾਂ ਨੂੰ ਕਮਾਈ ਹੋਊਗੀ। ਤੇ ਇਹ ਵੀ ਹੁੰਦਾ ਵੀ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਆਈਡੀਆਂ ਆਪਾਂ ਸੇਵ ਕਰਕੇ ਉਹਨਾਂ ਦੇ ਥਰੂ ਇਨਵੈਸਟਮੈਂਟ ਕਰਨਾ ਸ਼ੁਰੂ ਕਰਦੇ ਹਾਂ ਤੇ ਉਹ ਪੈਸਾ ਕਮਾਉਂਦੇ ਨੇ ਤੇ ਆਪਾਂ ਪੈਸਾ ਗਵਾਉਂਦੇ ਹਾਂ। ਉਹ ਇੱਕ ਰੈਫਰਲ ਕੋਡ ਵੀ ਦਿੰਦੇ ਨੇ ਹਰ ਵੀਡੀਓ ਦੇ ਵਿੱਚ ਵੀ ਜੇ ਕਿਸੇ ਨੇ ਡੀਮੈਟ ਅਕਾਊਂਟ ਖੋਲ੍ਹਣਾ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਰੈਫਰਲ ਕੋਡ ਦੇ ਉੱਤੇ ਵੀ ਉਹਨਾਂ ਨੂੰ ਕੁਝ ਨਾ ਕੁਝ ਪੈਸੇ ਨੇ ਜਿਹੜੇ ਅਕਾਊਂਟ ਓਪਨ ਦੇ ਮਿਲਦੇ ਨੇ। ਇਸੇ ਤਰ੍ਹਾਂ ਲੱਖਾਂ ਲੋਕ ਉਹਨਾਂ ਨੂੰ ਦੇਖਦੇ ਨੇ, ਹਜ਼ਾਰਾਂ ਲੋਕ ਅਕਾਊਂਟ ਬਣਾਉਂਦੇ ਨੇ ਤੇ ਹਜ਼ਾਰਾਂ ਦੇ ਹਿਸਾਬ ਨਾਲ ਉਹ ਕਮਾਈ ਕਰਦੇ ਨੇ। ਸੋ ਇਹ ਆ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਫੇਸਬੁੱਕ, ਇੰਸਟਾਗ੍ਰਾਮ, YouTube ਦੇ ਉੱਪਰ ਦਿਖਾਈ ਜਾਂਦੀ SHARE MARKET. ਸੋ ਇਸ ਤੋਂ ਬਚ ਕੇ ਰਹੋ। ਜੇ ਕਿਸੇ ਨੇ ਐਂਟਰ ਕਰਨਾ, ਪਹਿਲਾਂ ਪੜ੍ਹਾਈ ਕਰੋ, ਕਿਸੇ ਚੰਗੇ ਬੰਦੇ ਨੂੰ ਜਿਹੜਾ ਐਕਸਪਰਟ ਆ ਉਹਦੀ ਸਲਾਹ ਲਓ। ਜਿਹੜਾ ਚੰਗਾ ਬੰਦਾ ਹੋਊਗਾ ਉਹ ਤੁਹਾਨੂੰ ਕਦੇ ਵੀ ਘੱਟ ਪੂੰਜੀ ਦੇ ਨਾਲ SHARE MARKET ਦੇ ਵਿੱਚ ਐਂਟਰ ਕਰਨ ਦੀ ਇਜਾਜ਼ਤ ਨਹੀਂ ਦੇਊਗਾ। ਉਹ ਤੁਹਾਨੂੰ ਕਹੂਗਾ ਪਹਿਲਾਂ ਤੁਸੀਂ ਇਹਦੇ ਬਾਰੇ ਸਿੱਖ ਕੇ ਆਓ, ਪੜ੍ਹੋ, ਕਿਤਾਬਾਂ ਪੜ੍ਹੋ ਤੇ ਲੋਕਾਂ ਨੂੰ ਦੇਖੋ ਵੀ ਕਿੱਦਾਂ ਪੈਸੇ ਕਮਾਏ ਜਾਂਦੇ ਨੇ, ਫਿਰ ਹੀ ਇਸ ਮਾਰਕੀਟ ਦੇ ਵਿੱਚ ਤੁਸੀਂ ਐਂਟਰ ਕਰੋ। ਸੋ ਐਡੀ ਕੁ ਵੀਡੀਓ ਸੀ, ਵਧੀਆ ਲੱਗੂਗੀ ਸ਼ੇਅਰ ਕਰਿਓ, ਲਾਈਕ ਕਰਿਓ।